ਜੇ ਸਿਆਣੇ ਹੁੰਦੇ ਤੇ ਸਾਧ ਸੰਗਤ ਜੀ ਕਲਪਦੇ ਨਾ, ਸਿਆਣੇ ਹੁੰਦੇ ਤੇ ਅੱਖਾਂ ਵਿੱਚ ਅੱਥਰੂ ਆਉਂਦੇ ਨਾ, ਸਿਆਣੇ ਹੁੰਦੇ ਝਗੜੇ ਕਰਦੇ ਨਾ, ਕੇਸ ਕਰਦੇ ਨਾ, ਇੱਕ ਦੂਜੇ ਨੂੰ ਬੁਲਾਉਂਦੇ ਨਾ। ਜੇ ਸਿਆਣੇ ਹੁੰਦੇ ਕਿਸੇ ਦਾ ਬੁਰਾ ਸੋਚਦੇ ਨਾ, ਕਿਸੇ ਦੀ ਨਿੰਦਿਆ ਕਰਦੇ ਨਾ। ਜਿਹੜਾ ਇਹ ਗਲਤ ਕੰਮ ਸਾਰਾ ਕੁਝ ਕਰ ਰਿਹਾ, ਉਹ ਸਿਆਣਾ ਹੈ ਜਾਂ ਮੂਰਖ? ਆਪਣੇ ਆਪ ਮੈਨੂੰ ਮੇਰਾ ਪਤਾ, ਤੁਹਾਨੂੰ ਤੁਹਾਡਾ ਪਤਾ ਵੀ ਕੋਈ ਕਿੰਨਾ ਕੁ ਕੀ ਗਲਤ ਕਰ ਰਿਹਾ। ਜਿਹੜਾ ਜਿੰਨਾ ਗਲਤ ਕਰ ਰਿਹਾ, ਓਡਾ ਵੱਡਾ ਮੂਰਖ। ਜਿਹੜਾ ਇਹ ਕੁਝ ਨਹੀਂ ਕਰ ਰਿਹਾ, ਉਹ ਸਿਆਣਾ। ਸੋ ਮਹਾਰਾਜ ਬਹੁਤ ਸੋਹਣਾ ਗਿਆਨ ਦੇ ਰਹੇ ਨੇ, ਕਹਿੰਦੇ ਉਹੀ ਤੈਨੂੰ ਸਮਝਾਵੇਗਾ, ਉਹੀ ਤੈਨੂੰ ਬੁਝਾਵੇਗਾ, ਉਹਦੇ ਅੱਗੇ ਅਰਦਾਸ ਕਰਿਆ ਕਰ, ਮਹਾਰਾਜ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਇਹ ਕਹਿਣਾ ਰੋਜ਼ ਤੇ ਪੜ੍ਹਦੇ ਆ, ਸਿੰਪਲ ਜਿਹੀ ਪੰਕਤੀ ਹੈ, ਕੋਈ ਗੁਣ ਨਹੀਂ। ਫਿਰ ਕੀ ਕਹਿਣਾ? ਆਪੇ ਤਰਸ ਪਿਓਈ, ਤੂੰ ਆਪੇ ਹੀ ਮੇਰੇ ਤੇ ਤਰਸ ਕਰ। ਮਹਾਰਾਜ ਕਹਿੰਦੇ ਅੱਛਾ, ਉਹ ਫਿਰ ਕੀ ਕਰਦਾ? ਤਰਸ ਪਿਆ, ਉਹਨੂੰ ਤਰਸ ਆ ਜਾਂਦਾ ਵੀ ਇਹ ਤੇ ਵਿਚਾਰਾ ਅਰਦਾਸ ਕਰਦਾ ਪਿਆ, ਇਹ ਤੇ ਆਪਣੇ ਆਪ ਨੂੰ ਨੀਵਾਂ ਮੰਨਦਾ ਪਿਆ। ਉਹ ਫਿਰ ਕਰਦਾ ਤਰਸ ਪਿਆ, ਮਹਿਰਾਮਤ, ਮਹਿਰਾਮਤ ਉਹਦੀ ਮਿਹਰ ਕਿਰਪਾ ਦ੍ਰਿਸ਼ਟੀ ਹੁੰਦੀ। ਕਹਿੰਦੇ ਤਰਸ ਆ ਗਿਆ ਉਹਨੂੰ, ਤਰਸ ਪਿਆ।